ਗਉੜੀ ਮਹੱਲਾ ਪੰਜਵਾਂ। ਆਦਿ ਮੱਧ ਜੋ ਅੰਤ ਨਿਬਾਹੇ, ਸੋ ਸਾਜਨ ਮੇਰਾ ਮਨ ਚਾਹੇ। ਵਾਹ! ਹੇ ਭਾਈ, ਜਿਹੜਾ ਸਦਾ ਹੀ ਹਰ ਵੇਲੇ ਮਨੁੱਖ ਨਾਲ ਸਾਥ ਦਿੰਦਾ ਹੈ, ਮੇਰਾ ਮਨ ਉਸ ਸੱਜਣ ਪ੍ਰਭੂ ਨੂੰ ਮਿਲਣਾ ਚਾਹੁੰਦਾ ਹੈ। ਹੈ ਮਨ ਦੀ ਅਵਸਥਾ ਇਹ ਬਹੁਤ ਸਾਰੇ ਭੈਣ ਭਰਾਵਾਂ ਦੀ ਅਵਸਥਾ ਹੁੰਦੀ ਹੈ, ਜੋ ਸਤਿਗੁਰਾਂ ਨੇ ਆਪਣੇ ਤੇ ਢੁਕਾ ਕੇ ਗੱਲ ਸਮਝਾਇਆ ਬਈ ਮੇਰਾ ਤਾਂ ਮਨ ਭਾਈ, ਮਹਾਰਾਜ ਕਹਿੰਦੇ, ਆਦਿ ਅੰਤ ਜੋ ਅੰਤ ਨਿਬਾਹੇ, ਸੋ ਸਾਜਨ ਮੇਰਾ ਮਨ ਚਾਹੇ। ਮਹਾਰਾਜ ਨੇ ਆਪਣੇ ਤੇ ਗੱਲ ਢੁਕਾ ਕੇ ਆਪਾਂ ਨੂੰ ਸਮਝਾਤਾ ਨਾ ਲੁਕਾਈ ਨੂੰ, ਵੀ ਮੇਰਾ ਮਨ ਉਸ ਸੱਜਣ ਪ੍ਰਭੂ ਨੂੰ ਮਿਲਣਾ ਚਾਹੁੰਦਾ ਹੈ, ਜਿਹੜਾ ਸਦਾ ਹੀ ਹਰ ਵੇਲੇ ਮਨੁੱਖ ਨਾਲ ਸਾਥ ਦਿੰਦਾ ਹੈ। ਹਰ ਕੀ ਪ੍ਰੀਤ ਸਦਾ ਸੰਗ ਚਾਲੇ, ਦਿਆਲ ਪੁਰਖ ਪੂਰਨ ਪ੍ਰਿਤਪਾਲੇ। ਮਹਾਰਾਜ ਕਹਿਣਾ ਕਰਦੇ ਨੇ, ਪ੍ਰਮਾਤਮਾ ਨਾਲ ਜੋੜੀ ਹੋਈ ਪ੍ਰੀਤ ਸਦਾ ਮਨੁੱਖ ਦੇ ਨਾਲ ਸਾਥ ਦਿੰਦੀ ਹੈ। ਕਿਹੜੀ? ਦਿਆਲ ਪੁਰਖ ਪੂਰਨ ਪ੍ਰਿਤਪਾਲੇ। ਉਹ ਦਇਆ ਦਾ ਘਰ, ਸਰਬ ਵਿਆਪਕ ਤੇ ਸਭ ਗੁਣਾਂ ਦਾ ਮਾਲਕ ਪ੍ਰਮਾਤਮਾ ਆਪਣੇ ਸੇਵਕ ਭਗਤ ਦੀ ਸਦਾ ਪਾਲਣਾ ਕਰਦਾ ਹੈ, ਸਦਾ। ਬਿਨਸਤ ਨਾਹੀ ਛੋਡ ਨ ਜਾਏ, ਜਹ ਪੇਖਾਂ ਤਹ ਰਹਿਆ ਸਮਾਏ। ਨਾ ਉਹ ਪਰਮਾਤਮਾ ਕਦੇ ਮਰਦਾ ਹੈ ਤੇ ਨਾ ਹੀ ਉਹ ਜੀਵਾਂ ਨੂੰ ਛੱਡ ਕੇ ਕਿਤੇ ਜਾਂਦਾ ਹੈ। ਜੋ ਵੀ ਕੁਦਰਤ ਪੈਦਾ ਕੀਤੀ ਆ ਅਕਾਲ ਪੁਰਖ ਵਾਹਿਗੁਰੂ ਨੇ, ਸਦਾ ਕੁਦਰਤ ਦੇ ਵਿੱਚ ਵਿਆਪਕ ਰਹਿੰਦਾ ਹੈ। ਜਿਹਨੂੰ ਗੁਰਬਾਣੀ ਵਿੱਚ ਰਾਮ ਰਾਮ ਵੀ ਕਿਹਾ। ਰਾਮ ਰਾਮ ਦਾ ਭਾਵ ਰਮੇ ਹੋਏ ਤੋਂ, ਵੀ ਕਣ ਕਣ ਦੇ ਵਿੱਚ ਰਮਿਆ ਹੋਇਆ, ਕਣ ਕਣ ਵਿੱਚ ਵਸਦਾ। ਉਹ ਕਿਤੇ ਛੱਡ ਕੇ ਨਹੀਂ ਜਾਂਦਾ ਆਪਣੀ ਕੁਦਰਤ ਨੂੰ, ਅਕਾਲ ਪੁਰਖ ਵਾਹਿਗੁਰੂ। ਮਹਾਰਾਜ ਨੇ ਦੱਸਿਆ, ਨਾ ਉਹ ਪਰਮਾਤਮਾ ਕਦੇ ਮਰਦਾ ਹੈ ਤੇ ਨਾ ਹੀ ਉਹ ਜੀਵਾਂ ਨੂੰ ਛੱਡ ਕੇ ਕਿਤੇ ਜਾਂਦਾ ਹੈ, ਸਦਾ ਅੰਗ ਸੰਗੇ ਹੈ।
ਤੇ ਉਸ ਪ੍ਰਭੂ ਪਰਮਾਤਮਾ ਨੂੰ ਆਪਾਂ ਕਿਤੇ ਯਾਦ ਹੀ ਨਹੀਂ ਕੀਤਾ। ਅੰਦਰੇ ਬੈਠਾ ਪਰਮਾਤਮਾ ਵੀ ਤੇ ਆਤਮਾ ਵੀ, ਕਦੇ ਗੱਲਬਾਤ ਨਹੀਂ ਹੋਈ ਕਿਤੇ ਆਤਮਾ ਤੇ ਪਰਮਾਤਮਾ ਦੀ। ਜਿਹੜੇ ਭੈਣ ਭਰਾ ਕਰਦੇ ਨੇ, ਪਰਮਾਤਮਾ ਤੇ ਆਤਮਾ ਦੀ ਗੱਲਬਾਤ ਹੁੰਦੀ ਆ ਜਿਹੜੇ ਮਨੁੱਖਾਂ ਦੇ ਅੰਦਰ, ਤੇ ਉਹ ਰੱਬ ਦੇ ਪਿਆਰੇ ਫਿਰ ਸਦਾ ਲਈ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਲੀਨ ਹੋ ਜਾਂਦੇ ਨੇ ਸਦਾ ਲਈ। ਫਿਰ 84 ਦੇ ਗੇੜ 'ਚ ਨਹੀਂ ਪੈਂਦਾ ਉਹ ਜੀਵ, ਸਦਾ ਹੀ ਉਹਦਾ ਰੂਪ ਹੋ ਜਾਂਦਾ, ਐਂ ਕਹਿ ਲਓ ਅਕਾਲ ਪੁਰਖ ਵਾਹਿਗੁਰੂ ਦਾ ਰੂਪ ਹੀ ਹੋ ਜਾਂਦਾ। ਕਿਉਂਕਿ ਗੁਰਬਾਣੀ ਵਿੱਚ ਪੰਕਤੀ ਆ, ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਹਰੀ ਪ੍ਰਭੂ ਪਰਮਾਤਮਾ ਦਾ ਭਗਤ ਪਿਆਰਾ ਉਸ ਅਕਾਲ ਪੁਰਖ ਵਾਹਿਗੁਰੂ ਵਰਗਾ ਹੀ ਹੋ ਜਾਂਦਾ ਹੈ, ਤੇ ਗੁਰੂ ਦਾ ਸਿੱਖ ਗੁਰੂ ਵਰਗਾ ਹੋ ਜਾਂਦਾ। ਇਤਿਹਾਸ ਸਾਹਮਣੇ ਆਪਣੇ, ਪੜ੍ਹਦੇ ਸੁਣਦੇ ਹੀ ਆਪਾਂ ਇਤਿਹਾਸ। ਮਹਾਰਾਜ ਕਹਿੰਦੇ, ਜਹ ਪੇਖਾਂ ਤਹ ਰਹਾ ਸਮਾਏ। ਮਹਾਰਾਜ ਕਹਿੰਦੇ, ਹੇ ਭਾਈ, ਮੈਂ ਤਾਂ ਜਿੱਧਰ ਵੇਖਦਾ ਹਾਂ ਉੱਧਰ ਹੀ ਹਰ ਥਾਂ ਪ੍ਰਮਾਤਮਾ ਮੌਜੂਦ ਹੈ। ਮੈਨੂੰ ਕਿਸੇ ਵੀ ਕੁਦਰਤ ਦੇ ਜੀਵ ਤੋਂ, ਪੇੜ ਪੌਦੇ ਤੋਂ, ਕਿਸੇ ਤੋਂ ਵੀ ਮੈਨੂੰ ਵੱਖ ਨਹੀਂ ਦਿਖਦਾ। ਸੁੰਦਰ ਸੁਘੜ ਚਤਰ ਜੀ ਦਾਤਾ। ਮਹਾਰਾਜ ਕਹਿੰਦੇ, ਪ੍ਰਮਾਤਮਾ ਸੋਹਣੇ ਸਰੂਪ ਵਾਲਾ ਹੈ, ਸੁਚੱਜਾ ਹੈ, ਸਿਆਣਾ ਹੈ, ਜਿੰਦ ਦੇਣ ਵਾਲਾ ਹੈ। ਜੋ ਆ ਜਿੰਦ ਦਿੱਤੀ ਹੈ ਨਾ ਅਕਾਲ ਪੁਰਖ ਵਾਹਿਗੁਰੂ ਨੇ, ਸਰੀਰ ਤੇ ਜਿੰਦ, ਸਭ ਕੁਛ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਹੀ ਮਿਲਿਆ। ਭਈ ਭਾਈ ਪੂਤ ਪਿਤਾ ਪ੍ਰਭ ਮਾਤਾ। ਮਹਾਰਾਜ ਕਹਿੰਦੇ, ਉਹੀ ਸਾਡਾ ਅਸਲ ਭਰਾ ਹੈ, ਪੁੱਤਰ ਹੈ, ਪਿਤਾ ਹੈ ਤੇ ਮਾਂ ਵੀ ਉਹੀ ਹੈ। ਇਹਦਾ ਭਾਵ ਕੀ ਆ ਵੀ ਮਾਂ ਦੇ ਵਿੱਚ ਵੀ ਰੱਬ ਵਸਦਾ, ਭੈਣ ਭਰਾਵਾਂ ਵਿੱਚ ਵੀ ਰੱਬ ਵਸਦਾ। ਅਸੀਂ ਹਰੇਕ ਦੇ ਨਾਲ, ਹਰੇਕ ਜੀਵ ਦੇ ਨਾਲ ਪਿਆਰ ਕਰਨਾ, ਹਰੇਕ ਦੇ ਨਾਲ ਤਿਉ ਬਣਾ ਕੇ ਰੱਖਣਾ, ਇੱਕ ਦੂਜੇ ਦੀ ਜ਼ਰੂਰਤ ਪੂਰੀ ਕਰਨੀ। ਮਹਾਰਾਜ ਕਹਿੰਦੇ, ਭਾਈ ਪੂਤ ਪਿਤਾ ਪ੍ਰਭ ਮਾਤਾ, ਉਹ ਪ੍ਰਭੂ ਪਰਮਾਤਮਾ ਦਾ ਰੂਪ ਹੀ ਹੈ। ਭਾਈ ਵੀ, ਪੁੱਤ ਵੀ, ਪਿਤਾ ਵੀ, ਪ੍ਰਭੂ ਵੀ, ਪੁੱਤਰ ਵੀ ਤੇ ਮਾਤਾ।
ਇਹ ਪ੍ਰਭੂ ਪਰਮਾਤਮਾ ਦਾ ਰੂਪ ਹੀ ਹੈ। ਜਦੋਂ ਇਹ ਸਮਝ ਆ ਗਈ ਸਾਨੂੰ, ਫਿਰ ਵਿਤਕਰਾ ਨਹੀਂ ਹੋਏਗਾ, ਨਾ ਕਿਸੇ ਭੈਣ ਭਰਾ ਦੇ ਨਾਲ, ਨਾ ਮਾਤਾ ਪਿਤਾ ਦੇ ਨਾਲ, ਕਿਸੇ ਸ਼ਰੀਕੇ ਕਬੀਲੇ 'ਚ ਜਾਂ ਕਿਸੇ ਰਿਸ਼ਤੇ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ ਕਿਸੇ ਵੀ ਕਿਸਮ ਦਾ ਫਿਰ ਕੋਈ ਝਗੜਾ ਖੜ੍ਹਾ ਹੋਣਾ ਹੀ ਨਹੀਂ, ਕਿਉਂਕਿ ਫਿਰ ਸਭ ਗੋਬਿੰਦ ਹੈ, ਸਭ ਗੋਬਿੰਦ ਹੈ। ਤੇ ਸੋਝੀ ਕਿੱਥੋਂ ਆਉਣੀ ਹੈ? ਗੁਰਬਾਣੀ ਤੋਂ। ਗੁਰਬਾਣੀ ਜਦੋਂ ਸੁਣਦੇ ਹੀ ਰਹਾਂਗੇ, ਸੁਣਦੇ ਹੀ ਰਹਾਂਗੇ ਭਾਈ, ਆਪਣਾ ਮਨ ਜ਼ਰੂਰ ਭਿੱਜ ਜਾਏਗਾ ਨਾਮ ਬਾਣੀ ਨਾਲ। ਅੱਗੇ ਮਹਾਰਾਜ ਕਹਿੰਦੇ ਨੇ, ਜੀਵਨ ਪ੍ਰਾਨ ਆਧਾਰ ਮੇਰੀ ਰਾਸ, ਪ੍ਰੀਤ ਲਾਈ ਕਰ ਹਿਰਦੇ ਨਿਵਾਸ। ਪਰਮਾਤਮਾ ਮੇਰੇ ਜੀਵਨ ਦਾ, ਮੇਰੀ ਜਿੰਦ ਦਾ ਆਸਰਾ ਹੈ, ਮੇਰੇ ਆਤਮਿਕ ਜੀਵਨ ਦੀ ਰਾਸ ਪੂੰਜੀ ਹੈ। ਗੁਰੂ ਮਹਾਰਾਜ ਸਮਝਾਉਂਦੇ ਨੇ। ਤੇ ਪ੍ਰੀਤ ਲਾਈ ਕਰ ਹਿਰਦੇ ਨਿਵਾਸ, ਮੈਂ ਉਸ ਨੂੰ ਆਪਣੇ ਹਿਰਦੇ ਵਿੱਚ ਟਿਕਾ ਕੇ ਉਸ ਨਾਲ ਪ੍ਰੀਤ ਜੋੜੀ ਹੋਈ ਹੈ। ਤੇ ਫਿਰ ਮਾਇਆ ਸਿਲਕ ਕਾਟੀ ਗੋਪਾਲ, ਫਿਰ ਜਿਹੜੀ ਮਾਇਆ ਮੋਹ ਜਾਲ ਵਿੱਚ ਫਸਾ ਕੇ ਰੱਖਦੀ ਆ ਸ੍ਰਿਸ਼ਟੀ ਨੂੰ, ਮਹਾਰਾਜ ਕਹਿੰਦੇ, ਹੇ ਭਾਈ, ਸ੍ਰਿਸ਼ਟੀ ਦੇ ਰਾਖੇ ਉਸ ਪ੍ਰਭੂ ਨੇ ਮੇਰੀ ਮਾਇਆ ਦੇ ਮੋਹ ਦੀ ਫਾਹੀ ਕੱਟ ਦਿੱਤੀ। ਹੁਣ ਮੈਨੂੰ ਮਾਇਆ ਦਾ ਮੋਹ ਨਹੀਂ ਤੰਗ ਕਰਦਾ। ਠੀਕ ਆ, ਰਹਿਣਾ ਸੰਸਾਰ ਵਿੱਚ ਹੀ ਹੈ, ਪਰਿਵਾਰ ਵਿੱਚ ਹੀ ਆ, ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਨੇ। ਜਾਣੀ ਉਹ ਮੋਹ ਮਾਇਆ ਫਿਰ ਮੈਨੂੰ ਤੰਗ ਨਹੀਂ ਕਰਦੀ ਵੀ ਦੂਜੇ ਦਾ ਨੁਕਸਾਨ ਕਰਦੇ ਤੇ ਆਪਦੇ ਪਰਿਵਾਰ ਲਈ ਬੇਈਮਾਨੀਆਂ ਕਰ ਕਰ, ਠੱਗੀਆਂ ਮਾਰ ਮਾਰ ਕੇ ਆਪਣੇ ਪਰਿਵਾਰ ਦੀ ਪਾਲਣ ਪੋਸ਼ਣ ਨਹੀਂ ਕਰਦਾ। ਫਿਰ ਉਹ ਸਹੀ ਤਰੀਕੇ ਦੇ ਨਾਲ ਜਿਹੜੀ ਗੁਰਮਤਿ ਅਨੁਸਾਰ ਆ, ਕਿਰਤ ਕਰੋ ਤੇ ਵੰਡ ਛਕੋ, ਨਾਮ ਜਪੋ, ਤੀਜੇ ਨੰਬਰ ਤੇ ਆ ਨਾਮ ਜਪੋ। ਤਿੰਨ ਗੱਲਾਂ ਯਾਦ ਰੱਖੋ। ਸੱਚੀ ਸੁੱਚੀ ਕਿਰਤ ਕਮਾਈ ਮਹਾਰਾਜ ਕਹਿੰਦੇ ਕਰੋ ਤੇ ਵੰਡ ਕੇ ਛਕੋ, ਪਰਿਵਾਰ ਵਿੱਚ ਵੀ ਵੰਡ ਕੇ ਛਕੋ। ਪਹਿਲੇ ਨੰਬਰ ਤੇ ਤਾਂ ਪਰਿਵਾਰ ਵਿੱਚ ਹੀ ਆ, ਪੰਜ ਛੇ ਜੀਅ ਘਰ ਦੇ ਆ ਆਪਾਂ। ਪਰਿਵਾਰ ਦੇ ਵਿੱਚ ਹਰੇਕ ਜੀਵ ਦੇ ਹਿੱਸੇ ਦੀ ਚੀਜ਼ ਉਹਨੂੰ ਮਿਲਣੀ ਚਾਹੀਦੀ ਹੈ, ਚਾਹੇ ਉਹ ਖਾਣ ਪੀਣ ਵਾਲੀ ਚੀਜ਼ ਹੈ, ਚਾਹੇ ਕੋਈ ਪਹਿਨਣ ਵਾਲੀ ਚੀਜ਼ ਹੈ, ਚਾਹੇ ਕੋਈ ਘਰ ਮਕਾਨ ਹੈ, ਚਾਹੇ ਕੋਈ ਜ਼ਮੀਨ ਜਾਇਦਾਦ ਆ, ਚਾਹੇ ਕੋਈ ਬੈਂਕ ਬੈਲੈਂਸ ਆ, ਕੋਈ ਵੀ ਆ ਘਰ ਦੀ ਚੀਜ਼ ਜਿਹੜੀ ਸਾਂਝੀ ਆ ਪਰਿਵਾਰ ਦੇ ਵਿੱਚ, ਉਹ ਸਾਰੇ ਨੂੰ ਹੀ ਹਿੱਸੇ ਆਉਂਦੀ ਮਿਲਣੀ ਚਾਹੀਦੀ ਹੈ। ਇਹ ਆ ਵੰਡ ਕੇ ਛਕਣ ਦਾ ਭਾਵ। ਕਿਰਤ ਕਰਨੀ ਆ ਆਪਣੀ ਸੱਚੀ ਸੁੱਚੀ, ਚਾਹੇ ਕੋਈ ਡਾਕਟਰ ਆ, ਚਾਹੇ ਕੋਈ ਅਫਸਰ ਆ, ਚਾਹੇ ਕੋਈ ਬਿਜ਼ਨਸਮੈਨ ਆ, ਚਾਹੇ ਕੋਈ ਦਿਹਾੜੀਦਾਰ ਆ। ਦਿਹਾੜੀਦਾਰ ਵੀ ਆਪਣੀ ਇਮਾਨਦਾਰੀ ਦੇ ਨਾਲ ਕੰਮ ਕਰਕੇ ਦੇਵੇ ਮਾਲਕ ਨੂੰ, ਜਿਹਦੇ ਲੱਗਾ ਕੰਮ ਤੇ। ਜੇ ਉਹਨੇ 500 ਰੁਪਈਆ, 700 ਰੁਪਈਆ ਦਿਹਾੜੀ ਦੇਣੀ ਆ, ਤਾਂ ਉਹਨੂੰ ਓਨੇ ਦਾ ਕੰਮ ਕਰਕੇ ਦੇਵੇ, ਇਮਾਨਦਾਰੀ ਹੈ। ਜੇ ਹੁਣ ਕਹੇ ਤਾਂ ਵੀ ਚੱਲ ਉਹ ਤਾਂ ਹੈ ਨਹੀਂ ਹੁਣ ਕੋਲੇ, ਵੀ ਚੱਲ ਐਵੇਂ ਹਿੱਲ ਜੁਲ ਕਰਕੇ ਟਾਈਮ ਪੂਰਾ ਕਰਨਾ, ਇਹ ਵੀ ਬੇਈਮਾਨੀ ਆ। ਨਹੀਂ, ਜਿੰਨਾ ਤੇਰਾ ਤਨੋਂ ਮਨੋਂ ਆਪਦੇ ਕੰਮ ਤੂੰ ਪੂਰਾ ਕਰਕੇ ਦੇ, ਇਮਾਨਦਾਰੀ ਦੀ ਕਿਰਤ ਕਮਾਈ ਆ। ਮਹਾਰਾਜ ਇਹ ਸਮਝਾਉਂਦੇ ਨੇ, ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ, ਨਾਮ ਪ੍ਰਭੂ ਪਰਮਾਤਮਾ ਨੂੰ ਯਾਦ ਰੱਖਣਾ। ਅੱਗੇ ਮਹਾਰਾਜ ਕਹਿੰਦੇ ਨੇ, ਕਰ ਆਪਣਾ ਲੀਨੋ ਨਦਰ ਨਿਹਾਲ। ਮੇਰੇ ਵੱਲ ਮਿਹਰ ਦੀ ਨਿਗਾਹ ਨਾਲ ਤੱਕ ਕੇ ਉਸ ਨੇ ਮੈਨੂੰ ਆਪਣਾ ਬਣਾ ਲਿਆ ਹੈ। ਠੀਕ ਆ ਜੀ। ਅੱਗੇ ਮਹਾਰਾਜ ਕਹਿੰਦੇ, ਸਿਮਰ ਸਿਮਰ ਕਾਟੇ ਸਭ ਰੋਗ, ਚਰਨ ਧਿਆਨ ਸਰਬ ਸੁਖ ਭੋਗ। ਮਹਾਰਾਜ ਕਹਿੰਦੇ, ਹੇ ਭਾਈ, ਪਰਮਾਤਮਾ ਦਾ ਨਾਮ ਸਦਾ ਸਿਮਰ ਸਿਮਰ ਕੇ ਸਾਰੇ ਰੋਗ ਕੱਟੇ ਜਾ ਸਕਦੇ ਹਨ। ਪਰਮਾਤਮਾ ਦੇ ਚਰਨਾਂ ਵਿੱਚ ਸੁਰਤ ਜੋੜਨੀ ਹੀ ਦੁਨੀਆ ਦੇ ਸਾਰੇ ਸੁੱਖ ਹਨ, ਸਾਰੇ ਪਦਾਰਥਾਂ ਦੇ ਭੋਗ ਹਨ, ਸਾਰੀਆਂ ਹੀ ਤੇਰੀਆਂ ਆਸ਼ਾਵਾਂ ਪੂਰੀਆਂ ਮਹਾਰਾਜ ਕਹਿੰਦੇ ਹੋ ਜਾਣਗੀਆਂ। ਤੂੰ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹਿ ਭਾਈ। ਤੇ ਜਿਹੜੀ ਆਪਾਂ ਗੱਲ ਕਿਰਤ ਕਮਾਈ ਵਾਲੀ ਤੇ ਵੰਡ ਛਕਣ ਵਾਲੀ ਗੱਲ ਸਮਝੀ ਆ, ਉਹ ਆਪਾਂ ਆਪਣੇ ਜੀਵਨ ਦੇ ਵਿੱਚ ਲਾਗੂ ਕਰਨੀ ਆ, ਇਕੱਲੀ ਸੁਣ ਕੇ ਨਹੀਂ ਛੱਡਣੀ। ਸਾਰੇ ਭੈਣ ਭਰਾਵਾਂ ਨੇ, ਚੈਨਲ ਤੇ ਵੀ ਸੁਣਨ ਵਾਲੇ ਭੈਣ ਭਾਈ ਬਹੁਤ ਨੇ, ਇਸ ਗੱਲ ਦਾ ਧਿਆਨ ਰੱਖਣਾ ਭਾਈ। ਸੰਸਾਰ ਦੇ ਵਿੱਚ ਪ੍ਰਭੂ ਪਰਮਾਤਮਾ ਨੇ ਸਾਰਿਆਂ ਨੂੰ ਇੱਕੋ ਜਿਹਾ ਸਰੀਰ ਦਿੱਤਾ, ਇੱਕੋ ਜਿਹੀ ਧਰਤੀ, ਹਵਾ, ਪਾਣੀ, ਸਭ ਕੁਛ ਇੱਕੋ ਜਿਹਾ ਦਿੱਤਾ। ਉਹਨੇ ਨਹੀਂ ਜਦੋਂ ਵਿਤਕਰਾ ਕੀਤਾ ਬਣਾਉਣ ਵਾਲੇ ਨੇ, ਤੂੰ ਕਿਉਂ ਕਰਦਾ ਕਮਲਿਆ ਵਿਤਕਰੇ? ਤੂੰ ਭੈਣ ਭਰਾਵਾਂ ਨਾਲ ਹੀ ਵਿਤਕਰੇ ਕਰੀ ਜਾਂਦਾ, ਮਾਤਾ ਪਿਤਾ ਨਾਲ ਹੀ ਵਿਤਕਰੇ ਕਰੀ ਜਾਂਦਾ। ਨਾ, ਇਹ ਗੱਲਾਂ ਛੱਡ ਕੇ ਉਸ ਪ੍ਰਭੂ ਪਰਮਾਤਮਾ ਨੂੰ, ਇੱਕ ਓੰਕਾਰ ਦਾ ਮਤਲਬ ਕੀ ਆ? ਬਈ ਉਹ ਇੱਕ ਅਕਾਲ ਪੁਰਖ ਵਾਹਿਗੁਰੂ ਇੱਕੋ ਹੀ ਆ, ਇੱਕੋ ਹੀ ਉਹਦੀ ਕੁਦਰਤ ਹੈ। ਤੇ ਮਨੁੱਖ ਹੀ ਵਿਤਕਰੇ ਕਰਦਾ ਕੁਦਰਤ ਦੇ ਵਿੱਚ। ਪ੍ਰਭੂ ਪਰਮਾਤਮਾ ਨੇ ਵਿਤਕਰਾ ਨਹੀਂ ਕੀਤਾ ਤੈਨੂੰ ਜੀਵਨ ਦੇਣ ਲੱਗਿਆਂ, ਪਰ ਤੂੰ ਵੀ ਹੁਣ ਵਿਤਕਰਾ ਨਾ ਕਰ। ਉਸ ਅਕਾਲ ਪੁਰਖ ਵਾਹਿਗੁਰੂ ਨੂੰ ਇੱਕ ਨਾਲ ਜੁੜਿਆ ਤਾਂ ਇੱਕੋ ਹੀ ਸਮਝ ਸਾਰਿਆਂ ਨੂੰ। ਅੱਗੇ ਮਹਾਰਾਜ ਕਹਿੰਦੇ ਨੇ, ਹੇ ਭਾਈ, ਪਰਮਾਤਮਾ ਦਾ ਨਾਮ ਸਦਾ ਸਿਮਰ ਸਿਮਰ ਕੇ ਸਾਰੇ ਰੋਗ ਕੱਟੇ ਜਾ ਸਕਦੇ ਹਨ। ਚਰਨ ਧਿਆਨ ਸਰਬ ਸੁਖ ਭੋਗ ਦਾ ਮਤਲਬ ਹੈ, ਪਰਮਾਤਮਾ ਦੇ ਚਰਨਾਂ ਵਿੱਚ ਸੁਰਤ ਜੋੜਨੀ ਹੀ ਦੁਨੀਆ ਦੇ ਸਾਰੇ ਸੁੱਖ ਹਨ, ਸਾਰੇ ਪਦਾਰਥਾਂ ਦੇ ਭੋਗ ਹਨ। ਮਹਾਰਾਜ ਕਹਿੰਦੇ, ਜਿੰਨੇ ਵੀ ਤੂੰ ਭੋਗ ਭੋਗਦਾ, ਸੁੱਖ ਸਹੂਲਤਾਂ ਦਾ ਆਨੰਦ ਮਾਣਦਾ, ਸੱਤੀ ਪਦਾਰਥ ਛਕਦਾ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆਂ ਹੀ ਸਾਰੇ ਇਹ ਆਨੰਦ ਪ੍ਰਾਪਤ ਹੁੰਦੇ ਨੇ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਪੂਰਨ ਪੁਰਖ ਨਵਤਨ ਨਿਤ ਵਾਲਾ।
ਹਰ ਅੰਤਰ ਬਾਹਰ ਸੰਗ ਰਖਵਾਲਾ। ਪਰਮਾਤਮਾ ਸਾਰੇ ਗੁਣਾਂ ਦਾ ਮਾਲਕ ਹੈ, ਸਭ ਜੀਵਾਂ ਵਿੱਚ ਵਿਆਪਕ ਹੈ, ਉਹ ਸਦਾ ਨਵਾਂ ਹੈ। ਉਹ ਬਜ਼ੁਰਗ ਨਹੀਂ ਹੁੰਦਾ, ਉਹ ਪੁਰਾਣਾ ਨਹੀਂ ਹੁੰਦਾ, ਉਹ ਭੱਦਾ ਨਹੀਂ ਹੁੰਦਾ, ਉਹ ਸਦਾ ਹੀ ਨਵਾਂ ਰਹਿੰਦਾ, ਸਦਾ ਹੀ, ਸਦਾ ਹੀ ਨਵਾਂ ਹੈ। ਮਹਾਰਾਜ ਕਹਿੰਦੇ, ਹੇ ਭਾਈ, ਪਰਮਾਤਮਾ ਸਾਰੇ ਗੁਣਾਂ ਦਾ ਮਾਲਕ ਹੈ, ਸਭ ਜੀਵਾਂ ਵਿੱਚ ਵਿਆਪਕ ਹੈ, ਉਹ ਸਦਾ ਨਵਾਂ ਹੈ, ਸਦਾ ਜਵਾਨ ਹੈ, ਬੁੱਢਾ ਵੀ ਨਹੀਂ ਹੁੰਦਾ। ਉਹ ਪਿਆਰ ਕਰਨੋਂ ਕਦੇ ਅੱਕਦਾ ਨਹੀਂ, ਆਪਦੀ ਕੁਦਰਤ ਦੇ ਨਾਲ ਸਦਾ ਪਿਆਰ ਕਰਦਾ ਰਹਿੰਦਾ, ਨਹੀਂ ਅੱਕਦਾ। ਉਹ ਪਿਆਰ ਕਰਨੋਂ ਕਦੇ ਅੱਕਦਾ ਨਹੀਂ ਮਹਾਰਾਜ ਕਹਿੰਦੇ, ਤੇ ਕਦੇ ਥੱਕਦਾ ਵੀ ਨਹੀਂ। ਉਸ ਪ੍ਰਭੂ ਪਰਮਾਤਮਾ ਨਾਲ ਇਹ ਗੁਰਬਾਣੀ ਜੋੜਦੀ ਹੈ। ਗੁਰ ਪਰਮੇਸ਼ਰ ਏਕੋ ਜਾਣ, ਗੁਰੂ ਵੀ ਸਾਡਾ ਉਹੀ ਰੂਪ ਅਤੇ ਅਕਾਲ ਪੁਰਖ ਵਾਹਿਗੁਰੂ ਵੀ ਇੱਕੋ ਹੀ ਨੇ। ਕੋਈ ਫਰਕ ਨਹੀਂ ਗੁਰੂ ਦੇ ਵਿੱਚ ਤੇ ਪਰਮਾਤਮਾ ਦੇ ਵਿੱਚ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਹਰ ਅੰਤਰ ਬਾਹਰ ਸੰਗ ਰਖਵਾਲਾ। ਪਰਮਾਤਮਾ ਹਰੇਕ ਜੀਵ ਦੇ ਅੰਦਰ ਵਸਦਾ ਹੈ, ਸਾਰੇ ਜਗਤ ਵਿੱਚ ਹਰ ਥਾਂ ਵਸਦਾ ਹੈ, ਹਰੇਕ ਜੀਵ ਦੇ ਨਾਲ ਹੈ ਤੇ ਸਭ ਜੀਵਾਂ ਦਾ ਰਾਖਾ ਹੈ। ਗੁਰਬਾਣੀ ਵਿੱਚ ਵੀ ਪੰਕਤੀਆਂ ਨੇ, ਤੂੰ ਮੇਰਾ ਰਾਖਾ ਸਭਨੀ ਥਾਈਂ, ਤਾਂ ਭਉ ਕੇ ਹੈ ਕਾਹੜਾ ਜੀਉ। ਕਾਹੜੇ ਦਾ ਮਤਲਬ ਵੀ ਕਿਸੇ ਕਿਸਮ ਦਾ ਕੀ ਡਰ ਆ ਮਨੁੱਖ ਨੂੰ, ਜਦੋਂ ਤੂੰ ਸਾਰਿਆਂ ਦੇ ਵਿੱਚ ਵਿਆਪਕ ਆ ਤੇ ਸਭਨੀ ਥਾਈਂ ਆ ਮਹਾਰਾਜ। ਇਹ ਆਪਣੀ ਜਦੋਂ ਬਿਰਤੀ ਬਣ ਜਾਂਦੀ ਨਾ ਸਾਰੇ ਥਾਵਾਂ ਤੇ ਦੇਖਣ ਵਾਲੀ, ਫੇਰ ਸਾਨੂੰ ਕਿਸੇ ਵੀ ਕਿਸਮ ਦਾ ਡਰ ਨਹੀਂ। ਫਿਰ ਗੁਰੂ ਦੇ ਪਿਆਰੇ ਆਰਿਆਂ ਥੱਲੇ ਵੀ ਨਹੀਂ ਡਰਦੇ, ਕਿਉਂਕਿ ਪਤਾ ਉਹਨਾਂ ਨੂੰ ਵੀ ਉਹਦੇ ਹੁਕਮ ਅੰਦਰ ਆ। ਦੇਗਾਂ ਵਿੱਚ ਕੜ੍ਹਨੋਂ ਵੀ ਡਰਦੇ ਨਹੀਂ, ਤੱਤੀਆਂ ਤਵੀਆਂ ਉੱਤੇ ਬਹਿਣ ਤੋਂ ਵੀ ਡਰਦੇ ਨਹੀਂ ਗੁਰਮੁਖ ਪਿਆਰੇ, ਗੁਰੂ ਦੇ ਪਿਆਰੇ ਗੁਰੂ ਅਰਜਨ ਸਾਹਿਬ ਜੀ ਸੱਚੇ ਪਾਤਸ਼ਾਹ ਬੈਠੇ ਨਾ ਤੱਤੀਆਂ ਤਵੀਆਂ ਤੇ, ਫਿਰ ਉਹਨਾਂ ਨੂੰ ਇੱਕੋ ਸਾਰੇ ਥਾਵਾਂ ਤੇ ਇੱਕੋ ਵਿਆਪਕ ਦਿਖਦਾ ਹੈ ਪ੍ਰਭੂ ਪਰਮਾਤਮਾ। ਇਹ ਅਵਸਥਾ ਬਣਦੀ ਆ ਜਦੋਂ ਆਪਾਂ ਗੁਰੂ ਤੋਂ ਗਿਆਨ ਲਈ ਚੱਲਾਂਗੇ ਜੀ, ਬਾਣੀ ਪੜ੍ਹੀ ਸੁਣੀ ਜਾਵਾਂਗੇ। ਮਹਾਰਾਜ ਕਹਿਣਾ ਕਰਦੇ ਨੇ, ਹਰ ਅੰਤਰ ਬਾਹਰ ਸੰਗ ਰਖਵਾਲਾ, ਕਹੋ ਨਾਨਕ ਹਰ ਹਰ ਪਦ ਚੀਨ। ਇਹ ਅਗਲਾ ਪਦ ਆ ਗਿਆ ਜੀ। ਮਹਾਰਾਜ ਕਹਿੰਦੇ ਪ੍ਰਮਾਤਮਾ ਹਰੇਕ ਜੀਵ ਦੇ ਅੰਦਰ ਵਸਦਾ ਹੈ, ਸਾਰੇ ਜਗਤ ਵਿੱਚ ਹਰ ਥਾਂ ਵਸਦਾ ਹੈ, ਹਰੇਕ ਜੀਵ ਦੇ ਨਾਲ ਹੈ ਤੇ ਸਭ ਜੀਵਾਂ ਦਾ ਰਾਖਾ ਹੈ। ਇਹ ਬੰਦ ਆਪਾਂ ਸਮਝ ਲਿਆ। ਅਗਲਾ ਬੰਦ ਚ ਮਹਾਰਾਜ ਕਹਿੰਦੇ ਨੇ, ਕਹੋ ਨਾਨਕ ਹਰ ਹਰ ਪਦ ਚੀਨ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਜਿਸ ਨੂੰ ਪਰਮਾਤਮਾ ਆਪਣੇ ਨਾਮ ਦੀ ਦਾਤ ਦਿੰਦਾ ਹੈ, ਉਹ ਪਰਮਾਤਮਾ ਨਾਲ ਮਿਲਾਪ ਦੀ ਅਵਸਥਾ ਨੂੰ ਸਮਝ ਲੈਂਦਾ ਹੈ। ਗੁਰੂ ਦਾ ਪਿਆਰਾ ਭੈਣ ਆ ਚਾਹੇ ਭਾਈ ਆ, ਸਰਬਸ ਨਾਮ ਭਗਤ ਕੋ ਦੀਨ। ਪਰਮਾਤਮਾ ਆਪਣਾ ਨਾਮ ਆਪਣੇ ਭਗਤਾਂ ਨੂੰ ਦਿੰਦਾ ਹੈ। ਭਗਤ ਵਾਸਤੇ ਉਸ ਦਾ ਨਾਮ ਹੀ ਦੁਨੀਆ ਦਾ ਸਾਰਾ ਧਨ ਪਦਾਰਥ ਹੈ। ਧਨ ਪਦਾਰਥ ਦੂਜੇ ਵੀ ਹੈ ਉਹਦੇ ਕੋਲੇ, ਦੁਨਿਆਵੀ ਜਿਹੜੇ ਸਰੀਰਕ ਲੋੜਾਂ ਨੇ, ਰੋਟੀ, ਕੱਪੜਾ, ਮਕਾਨ, ਪ੍ਰਸ਼ਾਦਾ ਪਾਣੀ, ਹਵਾ ਪਾਣੀ, ਇਹ ਵੀ ਸਾਰੇ ਪਦਾਰਥ ਉਸ ਅਕਾਲ ਪੁਰਖ ਵਾਹਿਗੁਰੂ ਦੇ ਬਖਸ਼ੇ ਹੋਏ ਨੇ। ਪਰ ਉਹ ਗੁਰਮੁਖ ਪਿਆਰਾ, ਗੁਰੂ ਦਾ ਪਿਆਰਾ ਭੈਣ ਆ ਚਾਹੇ ਭਾਈ ਆ, ਉਹ ਫਿਰ ਪ੍ਰਭੂ ਪਰਮਾਤਮਾ ਦੇ ਨਾਮ ਨੂੰ ਹੀ ਧਨ ਪਦਾਰਥ ਸਮਝਦਾ ਹੈ। ਹੈ ਵੀ ਅਸਲ ਵਿੱਚ ਜੀਵ ਆਤਮਾ ਦਾ ਧਨ ਪਦਾਰਥ ਤਾਂ ਨਾਮ ਹੀ ਹੈ ਜੀ। ਆ ਜਿਹੜਾ ਜੀਵ ਬੋਲਦਾ ਨਾ ਆਪਣੇ ਅੰਦਰ, ਇਹ ਜਿੱਦੇ ਉਡਾਰੀ ਮਾਰ ਗਿਆ ਉਹ ਤੇ ਡੈੱਡ ਬੋਡੀ ਆ। ਇਸ ਜੀਵ ਆਤਮਾ ਦਾ ਧਨ ਪਦਾਰਥ ਪ੍ਰਭੂ ਪਰਮਾਤਮਾ ਦਾ ਨਾਮ ਹੀ ਹੈ। ਇਹ ਮਨੁੱਖੇ ਜਨਮ ਵਾਲੀ ਘੋੜੀ ਤੇ ਚੜ੍ਹ ਕੇ ਸਵਾਰ ਹੋ ਕੇ ਜੀਵ ਆਤਮਾ ਪ੍ਰਭੂ ਪਰਮਾਤਮਾ ਦੇ ਦਰ ਤੱਕ ਪਹੁੰਚ ਸਕਦਾ। ਹੋਰ ਕਿਸੇ ਸਰੀਰ ਵਿੱਚ ਨਹੀਂ ਵੀ ਜਾਂ ਕੋਈ ਪਸ਼ੂ ਜਾਂ ਪੰਛੀ ਕੋਈ ਨਾ, ਇੱਕ ਮਨੁੱਖਾ ਜੀਵਨ ਹੀ, ਜਿਹੜਾ ਮਨੁੱਖਾ ਸਰੀਰ ਹੀ ਜੀਵ ਆਤਮਾ ਵਾਸਤੇ ਘੋੜੀ ਹੈ, ਜਿਹੜਾ ਇਸ ਘੋੜੀ ਤੇ ਸਵਾਰ ਹੋ ਕੇ ਪ੍ਰਭੂ ਪਰਮਾਤਮਾ ਦੇ ਦਰ ਤੱਕ ਪਹੁੰਚ ਸਕਦਾ ਹੈ। ਕਿਉਂਕਿ ਅਕਾਲ ਪੁਰਖ ਵਾਹਿਗੁਰੂ ਨੇ ਸੋਹਣਾ ਸੁੰਦਰ ਸਰੀਰ ਦਿੱਤਾ, ਦਿਮਾਗ ਦਿੱਤਾ, ਸੋਝੀ ਦਿੱਤੀ ਹੈ। ਆਇਓ ਪੜ੍ਹਨ ਸੁਣਨ ਕੋ ਬਾਣੀ, ਪ੍ਰਭੂ ਪਰਮਾਤਮਾ ਦੀ ਬਾਣੀ ਪੜ੍ਹਨ ਸੁਣਨ ਵਾਸਤੇ ਮਨੁੱਖਾ ਜਨਮ ਬਹੁਤ ਦੁਰਲੱਭ ਦੇਹ ਹੈ। ਮਹਾਰਾਜ ਕਹਿੰਦੇ ਆਤਮਾ ਪਰਮਾਤਮਾ ਆਪਣਾ ਨਾਮ ਆਪਣੇ ਭਗਤ ਨੂੰ ਦਿੰਦਾ ਹੈ, ਭਗਤ ਵਾਸਤੇ ਉਸ ਦਾ ਨਾਮ ਹੀ ਦੁਨੀਆ ਦਾ ਸਾਰਾ ਧਨ ਪਦਾਰਥ ਹੈ। ਤੇ ਅਗਲਾ ਸ਼ਬਦ ਆ ਜਿਹੜਾ ਮਹਾਰਾਜ ਕਹਿੰਦੇ ਰਾਗ ਗਉੜੀ ਮਾਝ ਮਹੱਲਾ ਪੰਜਵਾਂ। ਇਹ ਵੀ ਰਾਗ ਗਉੜੀ ਅੰਦਰ ਹੀ ਹੈ ਤੇ ਮਹੱਲਾ ਪੰਜਵਾਂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਹੈ। ਮਹਾਰਾਜ ਕਹਿਣਾ ਕਰਦੇ ਨੇ, ਏਕ ਓੰਕਾਰ ਸਤਿਗੁਰ ਪ੍ਰਸਾਦ। ਏਕ ਓੰਕਾਰ ਦਾ ਮਤਲਬ ਹੀ ਇਹ ਆ ਵੀ ਏਕ ਓੰਕਾਰ ਅਕਾਲ ਪੁਰਖ ਵਾਹਿਗੁਰੂ ਇੱਕ ਆ। ਅਸੀਂ ਵੀ ਸਾਰੇ ਭੈਣ ਭਰਾਵਾਂ ਨੂੰ, ਸਾਰੇ ਜੀਵਾਂ ਨੂੰ ਇੱਕੋ ਜਿਹਾ ਹੀ ਸਮਝਣਾ ਹੈ, ਕਿਸੇ ਨਾਲ ਵਿਤਕਰਾ ਨਹੀਂ ਕਰਨਾ, ਕਿਉਂਕਿ ਉਸ ਏਕ ਓੰਕਾਰ ਅਕਾਲ ਪੁਰਖ ਵਾਹਿਗੁਰੂ ਨੇ ਕਿਸੇ ਨਾਲ ਵਿਤਕਰਾ ਨਹੀਂ ਕੀਤਾ। ਦੁੱਖ ਤੇ ਸੁੱਖ ਮਨੁੱਖ ਦੇ ਕਰਮਾਂ ਮੁਤਾਬਕ ਆਉਂਦਾ। ਉਹ ਪੰਕਤੀਆਂ ਆਪਾਂ ਯਾਦ ਕਰ ਲੈਂਦੇ ਹਾਂ, ਦੱਦੇ ਦੋਸ਼ ਨ ਦੇਊ ਕਿਸੇ ਦੋਸ਼ ਕਰਮ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨ ਦੀਜੈ ਅਵਰ ਜਨਾ। ਮਹਾਰਾਜ ਕਹਿੰਦੇ ਕਿਸੇ ਨੂੰ ਹੋਰ ਨਹੀਂ ਦੋਸ਼ ਦੇਣ ਦੀ ਜ਼ਰੂਰਤ ਵੀ ਮੇਰਾ ਆਹ ਨੁਕਸਾਨ ਹੋ ਗਿਆ ਤੇ ਮੇਰਾ ਉਹ ਫਲਾਨੇ ਨੇ ਕਰਤਾ। ਨਹੀਂ ਭਾਈ, ਤੂੰ ਕਰਮ ਉਹੇ ਜਿਹਾ ਕੀਤਾ।
ਜੇ ਕੋਈ ਭੈਣ ਭਰਾ ਤੇਰੀ ਮਦਦ ਕਰਦਾ ਤੇ ਤੂੰ ਮਦਦ ਲੈਣੀ ਨਹੀਂ ਚਾਹੁੰਦਾ, ਤੂੰ ਮੂਹਰੇ ਆਕੜ ਦਿਖਾਉਣਾ, ਨਾਲੇ ਤਾਂ ਮਦਦ ਲੈਣਾ, ਨਾਲੇ ਆਕੜ ਦਿਖਾਉਣਾ, ਤੇ ਫਿਰ ਤੂੰ ਆਪਣੇ ਆਪ ਹੀ, ਜਿਵੇਂ ਆਪਾਂ ਆਮ ਕਹਿੰਦੇ ਹੁੰਦੇ ਹਾਂ, ਪੰਕਤੀ ਵੀ ਆ ਗੁਰਬਾਣੀ ਵਿੱਚ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਵੀ ਕਮਲਿਆ ਮਨਾ, ਤੂੰ ਆਪਣੇ ਆਪ ਹੀ ਆਪਦੇ ਪੈਰ ਕੁਹਾੜਾ ਮਾਰ ਲਿਆ। ਉਹ ਪ੍ਰਭੂ ਪਰਮਾਤਮਾ ਤਾਂ ਦਾਤਾਂ ਬਥੇਰੀਆਂ ਦੇ ਦੇ ਰਿਹਾ, ਪਰ ਤੂੰ ਲੈਣ ਦੀ ਸੋਝੀ ਹੈ ਨਹੀਂ ਤੇਰੇ ਕੋਲ, ਦਾਤਾਂ ਲੈਣ ਦੀ ਸੋਝੀ ਹੈ ਨਹੀਂ। ਜਿਵੇਂ ਕਿ ਜੇ ਆਪਾਂ ਬਾਹਰੀ ਉਦਾਹਰਨ ਲਈਏ, ਆਪਾਂ ਆਪ ਹੀ ਕਈ ਵਾਰੀ ਆਪਦਾ ਨੁਕਸਾਨ ਕਰ ਲੈਂਦੇ ਹਾਂ। ਬਾਅਦ ਦੇ ਵਿੱਚ ਆਪਾਂ ਪਛਤਾਉਂਦੇ ਵੀ ਆ ਵੀ ਯਾਰ ਆਹ ਮੈਥੋਂ ਗਲਤੀ ਹੋ ਗਈ ਤੇ ਆਹ ਵਿਗੜ ਗਿਆ, ਮੇਰੀ ਗਲਤੀ ਨਾਲ ਵਿਗੜਿਆ, ਆਪਾਂ ਕਹਿ ਦਿੰਦੇ ਹਾਂ ਨਾ। ਇਸੇ ਤਰ੍ਹਾਂ ਹੀ ਮਹਾਰਾਜ ਨੇ ਸਮਝਾਉਣਾ ਕੀਤਾ ਵੀ ਭਾਈ ਐਵੇਂ ਕਿਸੇ ਨੂੰ ਦੋਸ਼ ਦੇਣ ਦੀ ਲੋੜ ਨਹੀਂ, ਦੋਸ਼ ਤੇਰੇ ਕਰਮਾਂ ਦਾ। ਜਿਹੋ ਜਿਹਾ ਤੂੰ ਬੀਜ ਬੀਜ ਰਿਹਾ, ਉਹੋ ਜਿਹਾ ਤੈਨੂੰ ਵੱਢਣਾ ਪੈਣਾ। ਜੇ ਤੂੰ ਮਨੁੱਖੇ ਜਨਮ ਨੂੰ ਸਹੀ ਤਰੀਕੇ ਨਾਲ ਚਲਾ ਰਿਹਾ, ਗੁਰੂ ਦੇ ਕਹਿਣੇ ਮੁਤਾਬਕ ਚੱਲ ਰਿਹਾ ਤੇਰਾ ਜੀਵਨ, ਤਾਂ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੀਵ ਆਤਮਾ ਨੇ ਮਿਲ ਜਾਣਾ। ਜੀਂਦੇ ਜੀ, ਸਰੀਰ ਛੱਡਣ ਤੋਂ ਬਾਅਦ ਨਹੀਂ, ਜੀਂਦੇ ਜੀ ਮਿਲਣਾ ਪ੍ਰਭੂ ਪਰਮਾਤਮਾ ਨੂੰ। ਮਹਾਰਾਜ ਕਹਿੰਦੇ ਨੇ ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਇਹ ਗੁਰੂ ਦੀ ਗੁਰਬਾਣੀ ਦੀ ਕਿਰਪਾ ਨਾਲ ਉਹ ਪ੍ਰਭੂ ਪਰਮਾਤਮਾ ਮਿਲਣਾ ਜੀ। ਜਦੋਂ ਸ਼ਬਦ ਦੇ ਸਿਧਾਂਤ ਤੇ ਅਸੀਂ ਆਪਣਾ ਜੀਵਨ ਬਸਰ ਕਰਾਂਗੇ, ਗੁਰੂ ਦੇ ਗਿਆਨ ਮੁਤਾਬਕ ਆਪਣਾ ਜੀਵਨ ਬਸਰ ਕਰਾਂਗੇ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਖੋਜਤ ਫਿਰੇ ਅਸੰਖ ਅੰਤ ਨਾ ਪਾਰੀਆ। ਮਹਾਰਾਜ ਕਹਿੰਦੇ ਅਣਗਿਣਤ ਜੀਵ ਢੂੰਡਦੇ ਫਿਰਦੇ ਹਨ। ਢੂੰਡਦੇ ਦਾ ਮਤਲਬ ਸਮਝਦੇ ਨੇ ਆਪਾਂ, ਭਾਲਦੇ ਫਿਰਦੇ ਨੇ। ਪਹਿਲਾਂ ਢੂੰਡਣਾ ਹੀ ਕਹਿੰਦੇ ਸੀ, ਅਸੀਂ ਵੀ ਕਹਿੰਦੇ ਰਹੇ ਹਾਂ ਹੁਣ ਤੱਕ ਢੂੰਡਣਾ, ਪਰ ਇਹ ਗੁਰਬਾਣੀ ਵਿੱਚ ਲਿਖੀਆਂ ਹੋਈਆਂ ਉਸ ਸਮੇਂ ਦੀ ਭਾਸ਼ਾ ਇਹ। ਮਹਾਰਾਜ ਕਹਿੰਦੇ ਅਣਗਿਣਤ ਜੀਵ ਢੂੰਡਦੇ ਫਿਰਦੇ ਹਨ, ਪਰ ਕਿਸੇ ਨੇ ਪਰਮਾਤਮਾ ਦੇ ਗੁਣਾਂ ਦਾ ਅੰਤ ਨਹੀਂ ਲੱਭਾ। ਪਰਮਾਤਮਾ ਦੇ ਗੁਣਾਂ ਦਾ ਕਿਸੇ ਨੂੰ ਨਹੀਂ ਅੰਤ ਲੱਭਾ। ਬਥੇਰਾ ਲੋਕਾਂ ਨੇ ਢੂੰਡਿਆ, ਬਥੇਰੇ ਹੋਏ ਨੇ ਇਹਨੂੰ ਲੱਭਣ ਵਾਲੇ ਵੀ ਇਹਦੇ ਗੁਣਾਂ ਦਾ ਅੰਤ ਪਾਇਆ ਜਾ ਸਕੇ। ਪ੍ਰਭੂ ਪਰਮਾਤਮਾ ਦੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਮਹਾਰਾਜ ਕਹਿੰਦੇ ਸੇਈ ਹੋਏ ਭਗਤ ਜਿਨ੍ਹਾਂ ਕਿਰਪਾਰੀਆ। ਇਹਦਾ ਭਾਵ ਆ ਮਹਾਰਾਜ ਕਹਿੰਦੇ ਉਹੀ ਮਨੁੱਖ ਪਰਮਾਤਮਾ ਦੇ ਭਗਤ ਬਣ ਸਕਦੇ ਹਨ ਜਿਨ੍ਹਾਂ ਉੱਤੇ ਉਸ ਪ੍ਰਭੂ ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਉਹੀ ਮਿਲ ਸਕਦੇ ਨੇ। ਤੇ ਕਿਰਪਾ ਹੁੰਦੀ ਕਦੋਂ ਆ? ਜਦੋਂ ਗੁਰੂ ਦੇ ਕਹਿਣੇ ਮੁਤਾਬਕ ਸਾਡਾ ਜੀਵਨ ਹੋਇਆ। ਜੇ ਹੁਣ ਬਾਹਰੀ ਆਪਾਂ ਉਦਾਹਰਨ ਲਈਏ, ਆਪਣੇ ਧੀ ਪੁੱਤ ਆ ਜਿਹੜੇ ਆਪਣੇ ਕਹਿਣੇ ਵਿੱਚ ਆ, ਸਦਾ ਵਾਸਤੇ ਹੁਕਮ ਮੰਨਦੇ ਆ ਆਪਦੇ ਮਾਤਾ ਪਿਤਾ ਦੀ, ਸੁਣਦੇ ਆ ਗੱਲ, ਤੇ ਉਹ ਮਾਤਾ ਪਿਤਾ ਖੁਸ਼ ਹੋ ਕੇ ਕਹਿੰਦਾ, ਲੈ ਪੁੱਤ, ਜਿਹੜੀ ਜੇ ਮੇਰੇ ਕੋਲ ਜ਼ਮੀਨ ਜਾਇਦਾਦ ਸੀ, ਬੈਂਕ ਬੈਲੈਂਸ ਸੀ, ਇਹ ਸਭ ਕੁਛ ਤੇਰਾ।
ਇਹੀ ਭਾਵ ਲੈ ਲਓ ਇੱਧਰ ਵੀ ਜਦੋਂ ਆਪਾਂ ਗੁਰੂ ਦੀ ਗੱਲ ਮੰਨਣੀ ਸ਼ੁਰੂ ਕਰਤੀ, ਜੀਵਨ ਗੁਰੂ ਦੇ ਕਹਿਣੇ ਮੁਤਾਬਕ ਹੋਏਗਾ ਤੇ ਗੁਰੂ ਸਾਡੇ ਤੇ ਖੁਸ਼ ਹੋ ਕੇ ਸਾਨੂੰ ਸਾਰੀਆਂ ਦਾਤਾਂ ਬਖਸ਼ ਦੇਵੇਗਾ। ਬਾਕੀ ਜਿਹੜੀ ਦਾਤ ਮਿਲ ਰਹੀ ਆ, ਹਵਾ, ਪਾਣੀ, ਖਾਣਾ, ਦਾਣਾ, ਸਵਾਸਾਂ ਦੀ ਪੂੰਜੀ, ਜੋ ਵੀ ਮਿਲ ਰਿਹਾ ਸਰੀਰਕ ਲੋੜਾਂ ਵਾਸਤੇ, ਉਹ ਪ੍ਰਭੂ ਪਰਮਾਤਮਾ ਕਿਸੇ ਨਾਲ ਵਿਤਕਰਾ ਨਹੀਂ ਕਰਦਾ, ਕਿਉਂਕਿ ਉਹ ਨਿਰਵੈਰ ਆ, ਕਿਸੇ ਨਾਲ ਵੈਰ ਨਹੀਂ ਕਰਦਾ। ਭਾਵੇਂ ਉਹਨੂੰ ਕੋਈ ਗਾਲਾਂ ਕੱਢੇ, ਚਾਹੇ ਕੋਈ ਉਹਦਾ ਨਾਮ ਜਪੇ, ਉਹ ਇੱਕੋ ਜਿਹੀ ਦਾਤ ਦੇ ਰਿਹਾ। ਧਿਆਨ ਨਾਲ ਗੱਲ ਸਮਝਣ ਵਾਲੀ ਆ, ਬਰੀਕੀ ਵਿਸ਼ਾ ਇਹ। ਉਹ ਸਾਰਿਆਂ ਨੂੰ ਦਾਤਾਂ ਦੇ ਮਿਲ ਰਹੀਆਂ ਨੇ, ਪਰ ਜਿਹੜੀ ਦਾਤ ਉਹਨੇ ਆਪਣੇ ਚਰਨਾਂ ਵਿੱਚ ਲੀਨ ਕਰਨ ਦੀ ਤੇ ਆਪਣਾ ਰੂਪ ਹੀ ਬਣਾ ਲੈਣਾ ਗੁਰਮੁਖ ਪਿਆਰੇ ਨੂੰ, ਭੈਣ ਭਾਈ ਨੂੰ, ਉਹ ਲਾਇਕ ਧੀਆਂ ਪੁੱਤਰ ਨੇ ਜਿਹੜੇ ਉਹਦੇ ਕਹਿਣੇ ਵਿੱਚ ਨੇ, ਉਹਦੀ ਗੱਲ ਮੰਨਦੇ ਨੇ। ਗੁਰੂ ਸਾਹਿਬ ਜਿੱਥੋਂ ਰੋਕਦੇ ਨੇ ਉੱਥੋਂ ਰੁਕਦਾ ਇਨਸਾਨ ਤੇ ਜਿੱਥੋਂ ਜਾਣ ਨੂੰ ਕਹਿੰਦੇ ਨੇ ਉੱਥੇ ਜਾ ਰਿਹਾ। ਮਹਾਰਾਜ ਕਹਿੰਦੇ, ਸੇਈ ਹੋਏ ਭਗਤ ਜਿਨਾ ਕਿਰਪਾਰੀਐ। ਉਹੀ ਮਨੁੱਖ ਪਰਮਾਤਮਾ ਦੇ ਭਗਤ ਬਣ ਸਕਦੇ ਹਨ ਜਿਨ੍ਹਾਂ ਉੱਤੇ ਉਸ ਦੀ ਕਿਰਪਾ ਹੁੰਦੀ ਹੈ। ਇਹ ਇੱਕ ਵੱਖਰੀ ਕਿਰਪਾ ਜੀ, ਜਿਹੜੀ ਆਮ ਕਿਰਪਾ ਉਹ ਆਪਾਂ ਗੱਲ ਸਮਝ ਲਈ ਵੀ ਸਾਰਿਆਂ ਨੂੰ ਇੱਕੋ ਜਿਹਾ ਦੇ ਰਿਹਾ ਖਾਣਾ, ਦਾਣਾ, ਹਵਾ, ਪਾਣੀ। ਇਹ ਆਪਾਂ ਸ਼ਬਦ ਕੱਲ੍ਹ ਨੂੰ ਵਿਚਾਰਾਂਗੇ ਸਤਿਗੁਰੂ ਦੀ ਕਿਰਪਾ ਸਦਕਾ। ਇਹ ਆਪਾਂ ਹੁਣ ਸ਼ੁਰੂ ਹੋ ਗਿਆ ਸ਼ਬਦ ਇੱਥੋਂ, ਇਹ ਕੱਲ੍ਹ ਨੂੰ ਲਵਾਂਗੇ ਸ਼ਬਦ ਆਪਾਂ। ਰਾਗ ਗਉੜੀ ਮਾਝ ਵਿੱਚ ਗੁਰੂ ਅਰਜਨ ਦੇਵ ਜੀ ਦੀ ਬਾਣੀ ਹੈ ਇਹ। ਇਹ ਸ਼ਬਦ ਆਪਾਂ ਪੜ੍ਹਾਂਗੇ। ਏਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਇਹ ਆਪਾਂ ਸ਼ਬਦ ਕੱਲ੍ਹ ਨੂੰ ਲਵਾਂਗੇ ਜੀ। ਹੁਣ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲਾਂ ਚੁੱਕਾਂ ਦੀ ਮਾਫੀ, ਗੁਰੂ ਤੇ ਗੁਰੂ ਕੀ ਸੰਗਤ ਬਖਸ਼ਣ ਯੋਗ ਆ ਜੀ। ਸਤਿਗੁਰੂ ਕਿਰਪਾ ਕਰਕੇ ਇਹ ਸੇਵਾ ਲੈਂਦੇ ਰਹਿਣ, ਸ਼ੁੱਧ ਗੁਰਬਾਣੀ ਉਚਾਰਨ ਦੀ, ਅੱਖਰੀ ਅਰਥ ਭਾਵ ਅਰਥ ਸਮਝ ਕੇ ਪ੍ਰਚਾਰਨ ਦੀ ਦਾਤ ਬਖਸ਼ਣ ਤੇ ਸੁਣਨ ਵਾਲੇ ਭੈਣ ਭਰਾਵਾਂ ਨੂੰ, ਸਤਸੰਗੀ ਜਨਾਂ ਨੂੰ ਵੀ ਇਹ ਦਾਤ ਬਖਸ਼ੀ ਰੱਖਣ। ਸਤਸੰਗ ਕਰਦੇ ਰਹੀਏ ਆਪਾਂ ਮਿਲ ਕੇ, ਕਿਉਂਕਿ ਆਪਾਂ ਸਾਰਿਆਂ ਨੇ ਮਿਲ ਕੇ ਹੀ ਸਤਸੰਗ ਕਰਨੀ ਆ। ਜੇ ਕੋਈ ਭੈਣ ਭਾਈ ਆਪਾਂ ਨੂੰ ਬਾਣੀ ਪੜ੍ਹ ਕੇ ਸੁਣਾਉਂਦਾ, ਅੱਖਰੀ ਭਾਵ ਅਰਥ ਸਮਝ ਕੇ ਸਮਝਾਉਂਦਾ, ਤੇ ਆਪਾਂ ਸਾਰੇ ਸਤਸੰਗੀ ਆ। ਸੋ ਹੋਈਆਂ ਭੁੱਲਾਂ ਚੁੱਕਾਂ ਦੀ।